ਰਾਤ ਦੇ ਦਸ ਵਜੇ ਥੱਕੀ ਹਾਰੀ ਨੇਹਾ ਘਰ ਪਹੁੰਚੀ ਤਾਂ ਭਾਬੀ ਨੇ ਰੁੱਖੇਪਨ ਨਾਲ ਕਿਹਾ, "ਦੀਦੀ, ਤੁਹਾਡਾ ਖਾਣਾ ਢੱਕ ਕੇ ਰੱਖ ਦਿੱਤਾ, ਚਾਹੋ ਤਾਂ ਗਰਮ ਕਰਕੇ ਖਾ ਲਿਓ।" ਨੇਹਾ ਨੇ ਸਿਰ ਹਿਲਾਉਂਦੇ ਹੋਏ ਅੱਛਾ ਕਿਹਾ ਤੇ ਕੱਪੜੇ ਬਦਲਣ ਲਈ ਕਮਰੇ ਵਿੱਚ ਚਲੀ ਗਈ। ਹੱਥ ਮੂੰਹ ਧੋ ਕੇ ਖਾਣਾ ਲੈ ਕੇ ਉਹ ਆਪਣੇ ਕਮਰੇ ਵਿੱਚ ਆਈ ਹੀ ਸੀ ਕਿ ਭਾਬੀ ਦੀਆਂ ਗੱਲਾਂ ਉਸਦੇ ਕੰਨਾਂ ਵਿੱਚ ਪਈਆਂ। ਹੁਣ ਤਾਂ ਹੱਦ ਹੀ ਹੋ ਗਈ, ਰੋਜ਼ ਹੀ ਰਾਤ ਨੂੰ ਦੇਰ ਨਾਲ ਆਉਣਾ। ਕਦੇ ਰੋਟੀ ਖਾਣੀ ਤਾਂ ਠੀਕ, ਨਹੀਂ ਖਾਣੀ ਤਾਂ ਵੀ ਠੀਕ। ਇਸਨੇ ਤਾਂ ਨੱਕ ਵਿੱਚ ਦਮ ਕਰ ਰੱਖਿਆ। ਮਹੱਲੇ ਵਾਲਿਆਂ ਦੀਆਂ ਗੱਲਾਂ ਸੁਣ-ਸੁਣ ਕੇ ਤਾਂ ਮੇਰੇ ਕੰਨ ਪੱਕ ਗਏ। ਪਤਾ ਨਹੀਂ ਅਜਿਹਾ ਕੀ ਕੰਮ ਕਰਦੀ ਐ, ਭਗਵਾਨ ਜਾਣੇ ਕਦੋਂ ਤੱਕ ਛਾਤੀ 'ਤੇ ਮੂੰਗ ਤਲਦੀ ਰਹੇਗੀ। ਭਾਬੀ ਵੀਰੇ ਨੂੰ ਇਹ ਸਭ ਕਹਿ ਰਹੀ ਸੀ। ਹੁਣ ਤੱਕ ਵੀਰੇ ਨੇ ਇੱਕ ਸ਼ਬਦ ਵੀ ਨਹੀਂ ਸੀ ਕਿਹਾ। ਖਿਝਦੀ ਹੋਈ ਭਾਬੀ ਫੇਰ ਬੋਲੀ, "ਹੁਣ ਕੁਝ ਬੋਲੋ ਵੀ, ਤੁਹਾਡੀ ਸ਼ਹਿ ਪਾ ਕੇ ਹੀ ਤਾਂ ਸਿਰ 'ਤੇ ਚੜ੍ਹੀ ਜਾ ਰਹੀ ਹੈ। ਕੱਲ੍ਹ ਹੀ ਦੀਦੀ ਨਾਲ ਸਾਫ਼-ਸਾਫ਼ ਗੱਲ ਕਰ ਲਿਓ, ਨਹੀਂ ਤਾਂ ਮੈਂ ਹੀ ਪੁੱਛ ਲਵਾਂਗੀ।" ਇਸ 'ਤੇ ਵੀਰੇ ਦੀ ਆਵਾਜ਼ ਹੌਲੀ ਜਿਹੀ ਸੁਣਾਈ ਦਿੱਤੀ, "ਅਜਿਹਾ ਗਜ਼ਬ ਨਾ ਕਰ ਦਵੀਂ, ਉਸਦੀ ਕਮਾਈ ਦੇ ਨਾਲ ਹੀ ਘਰ ਚੱਲ ਰਿਹਾ। ਕੁਝ ਹੋਰ ਫੈਸਲਾ ਲੈ ਲਿਆ ਉਸਨੇ ਤਾਂ ਪਛਤਾਉਂਦੀ ਫਿਰੇਂਗੀ। ਭੁੱਲ ਗਈ ਉਹ ਪਿਛਲੀ ਘਟਨਾ, ਜਦ ਸਾਡੇ ਤੰਗ ਕਰਨ 'ਤੇ ਉਹ ਗਰਲਜ਼ ਹੋਸਟਲ ਵਿੱਚ ਰਹਿਣ ਚਲੀ ਗਈ ਸੀ। ਉਦੋਂ ਘਰ ਵਿੱਚ ਕਿਵੇਂ ਖਾਣ ਪੀਣ ਦੇ ਲਾਲੇ ਪੈ ਗਏ ਸੀ। ਕਿੰਨੀ ਮੁਸ਼ਕਲ ਨਾਲ ਮਨਾ ਕੇ ਲਿਆਏ ਸੀ ਅਸੀਂ ਉਸਨੂੰ।" ਇਹ ਗੱਲ ਨੇਹਾ ਦੇ ਦਿਲ ਵਿੱਚ ਕੰਡੇ ਦੀ ਤਰ੍ਹਾਂ ਚੁੱਭ ਗਈ। ਇਹ ਸਭ ਗੱਲਾਂ ਹੁਣ ਤਾਂ ਆਏ ਦਿਨ ਹੋਣ ਲੱਗੀਆਂ ਸੀ। ਨੇਹਾ ਸੁਣ-ਸੁਣ ਕੇ ਥੱਕ ਚੁੱਕੀ ਸੀ। ਹਰ ਵਾਰ ਖੂਨ ਦਾ ਘੁੱਟ ਪੀ ਕੇ ਰਹਿ ਜਾਂਦੀ। ਉਸਦੀ ਭੁੱਖ ਪਿਆਸ ਸਾਰੀ ਖਤਮ ਹੋ ਚੁੱਕੀ ਸੀ। ਉਸਨੇ ਥਾਲੀ ਵਾਪਸ ਰਸੋਈ ਵਿੱਚ ਲਿਆ ਕੇ ਰੱਖ ਦਿੱਤੀ ਤੇ ਚੁੱਪਚਾਪ ਕਮਰੇ ਵਿੱਚ ਜਾ ਕੇ ਪੈ ਗਈ। ਨੀਂਦ ਅੱਖਾਂ ਤੋਂ ਕੋਸਾਂ ਦੂਰ ਸੀ। ਸਵੇਰੇ ਉਸਨੇ ਛੇਤੀ ਮਿਸਿਜ਼ ਗੁਪਤਾ ਦੇ ਘਰ ਪਹੁੰਚਣਾ ਸੀ। ਸਾਰਾ ਦਿਨ ਕਦੇ ਟ੍ਰੇਨ, ਕਦੇ ਬੱਸ ਦਾ ਸਫ਼ਰ ਕਰਨਾ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਪਹੁੰਚਣਾ, ਇਹ ਸਾਰਾ ਸਫ਼ਰ ਉਸਦੇ ਜੀਵਨ ਦਾ ਇੱਕ ਹਿੱਸਾ ਸੀ। ਨੇਹਾ ਫਿਜ਼ੀਓਥੈਰੇਪਿਸਟ ਸੀ। ਉਸਨੂੰ ਆਪਣੇ ਮਰੀਜ਼ਾਂ ਦੇ ਘਰ ਜਾ-ਜਾ ਕੇ ਕਸਰਤ, ਮਾਲਿਸ਼ ਆਦਿ ਦੇ ਬਾਰੇ ਵਿੱਚ ਦੱਸਣਾ ਹੁੰਦਾ, ਸਮਝਾਉਣਾ ਪੈਂਦਾ। ਇਸ ਦੇ ਲਈ ਉਸਨੂੰ ਮੁੰਬਈ ਵਰਗੇ ਸ਼ਹਿਰ ਵਿੱਚ ਬਹੁਤ ਭੱਜ ਦੌੜ ਕਰਨੀ ਪੈਂਦੀ ਸੀ। ਉਸਦੇ ਮਰੀਜ਼ਾਂ ਵਿੱਚ ਕਈ ਨਾਮੀ-ਗਰਾਮੀ ਹਸਤੀਆਂ ਵੀ ਸ਼ਾਮਿਲ ਸੀ। ਚੰਗੀ ਪ੍ਰੈਕਟਿਸ ਚੱਲ ਰਹੀ ਸੀ ਉਸਦੀ, ਪਰ ਇਸ ਮੁਕਾਮ ਤੱਕ ਪਹੁੰਚਣ ਲਈ ਉਸਨੂੰ ਕਾਫੀ ਮਿਹਨਤ ਤੇ ਸੰਘਰਸ਼ ਕਰਨਾ ਪਿਆ ਸੀ। ਜ਼ਿੰਦਗੀ ਦੇ ਪੰਦਰਾਂ ਸਾਲ ਉਸਨੇ ਇਸ ਪੇਸ਼ੇ ਵਿੱਚ ਬਿਤਾਏ ਸੀ, ਤਾਂ ਕਿਤੇ ਜਾ ਕੇ ਉਹ ਇਸ ਮੰਜ਼ਿਲ ਤੱਕ ਪਹੁੰਚੀ।
ਉਸ ਨੂੰ ਕਾਫੀ ਜੱਦੋ-ਜਹਿਦ ਕਰਨੀ ਪਈ ਆਪਣੇ ਆਪ ਨੂੰ ਇਸ ਮੁਕਾਮ ਤੱਕ ਲਿਆਉਣ ਲਈ। ਨੇਹਾ ਨੂੰ ਯਾਦ ਆਉਣ ਲੱਗਿਆ ਉਹ ਦਿਨ ਜਦੋਂ ਉਹ ਬਹੁਤ ਛੋਟੀ ਸੀ। ਖੂਬ ਪਿਆਰ ਨਾਲ ਪਾਲਿਆ ਸੀ ਉਸਦੇ ਮੰਮੀ ਪਾਪਾ ਨੇ। ਛੋਟੀ ਜਿਹੀ ਗੁੜੀਆ ਲੱਗਦੀ ਸੀ। ਉਸਦੇ ਪਾਪਾ ਉਸਦੀ ਹਰ ਫਰਮਾਇਸ਼ ਪੂਰੀ ਕਰਦੇ। ਹਮੇਸ਼ਾ ਕਹਿੰਦੇ, ਨੇਹਾ ਦੀ ਮਾਂ, ਦੇਖੀਂ ਇੱਕ ਦਿਨ ਮੇਰੀ ਧੀ ਵੱਡੀ ਅਫਸਰ ਬਣੇਗੀ, ਦੁਨੀਆ ਇਸ ਦੇ ਅੱਗੇ ਝੁਕੂਗੀ। ਪੜ੍ਹਾਈ ਵਿੱਚ ਇੰਨੀ ਹੁਸ਼ਿਆਰ ਹੈ ਤੇ ਸੋਹਣੀ ਵੀ। ਇਸ ਦੇ ਲਈ ਤਾਂ ਮੈਂ ਕੋਈ ਰਾਜਕੁਮਾਰ ਹੀ ਲੱਭੂੰਗਾ। ਮਾਂ ਵੀ ਪਾਪਾ ਦੀ ਗੱਲ ਦਾ ਸਮਰਥਨ ਕਰਦੀ। ਪਰ ਪੁੱਤ ਦੀ ਖੁਆਇਸ਼ ਪੂਰੀ ਕਰਦੇ ਕਰਦੇ ਨੇਹਾ ਦੀਆਂ ਤਿੰਨ ਭੈਣਾਂ ਹੋਰ ਆ ਗਈਆਂ। ਮੁੰਡਾ ਸਭ ਤੋਂ ਛੋਟਾ ਸੀ। ਪਾਪਾ ਸਭ ਸੰਭਾਲ ਹੀ ਰਹੇ ਸੀ ਕਿ ਇੱਕ ਦਿਨ ਹਾਰਟ ਅਟੈਕ ਨਾਲ ਚੱਲ ਵਸੇ। ਉਸ ਵਕਤ ਉਹ ਦਸਵੀਂ ਵਿੱਚ ਪੜ੍ਹਦੀ ਸੀ। ਚਾਰ-ਚਾਰ ਭੈਣਾਂ ਦਾ ਇਕਲੌਤਾ ਭਰਾ ਜ਼ਿਆਦਾ ਲਾਡ ਪਿਆਰ ਦੇ ਨਾਲ ਵਿਗੜ ਗਿਆ। ਉਸ ਦਾ ਮਨ ਪੜ੍ਹਾਈ ਵਿੱਚ ਬਿਲਕੁਲ ਨਹੀਂ ਸੀ ਲੱਗਦਾ। ਉੱਥੇ ਹੀ ਨੇਹਾ ਪੜ੍ਹਾਈ ਵਿੱਚ ਹੁਸ਼ਿਆਰ ਸੀ। ਪਾਪਾ ਦੀ ਮੌਤ ਤੋਂ ਬਾਅਦ ਮਾਂ ਨੇ ਮੰਜਾ ਫੜ ਲਿਆ। ਹੁਣ ਤਾਂ ਆਪਣੀ ਪੜ੍ਹਾਈ, ਘਰ ਦੇ ਕੰਮ, ਛੋਟੀਆਂ-ਛੋਟੀਆਂ ਭੈਣਾਂ ਦੀ ਦੇਖਭਾਲ, ਸਾਰੀ ਜ਼ਿੰਮੇਵਾਰੀ ਇਕੱਲੇ ਨੇਹਾ 'ਤੇ ਹੀ ਆ ਪਈ। ਉਸਨੇ ਪਾਪਾ ਦੀ ਕੰਪਨੀ ਤੋਂ ਮਿਲੀ ਫੰਡ ਦੀ ਰਕਮ ਨੂੰ ਬੈਂਕ ਵਿੱਚ ਜਮ੍ਹਾਂ ਕਰਵਾਇਆ ਤੇ ਨਾਲ ਹੀ ਟਿਊਸ਼ਨ ਵੀ ਪੜ੍ਹਾਉਣ ਲੱਗੀ। ਵਕਤ ਨੇ ਉਸਨੂੰ ਉਮਰ ਤੋਂ ਪਹਿਲਾਂ ਹੀ ਬੜਾ ਕਰ ਦਿੱਤਾ ਸੀ। ਬਾਰ੍ਹਵੀਂ ਤੋਂ ਬਾਅਦ ਉਸਨੇ ਫਿਜ਼ੀਓਥੈਰੇਪਿਸਟ ਦਾ ਕੋਰਸ ਕੀਤਾ। ਨਾਲ ਹੀ ਘਰ ਪਰਿਵਾਰ, ਭੈਣਾਂ ਸਭ ਦੀ ਜ਼ਿੰਮੇਵਾਰੀ ਨੂੰ ਨਿਭਾਉਂਦੀ ਰਹੀ। ਉਸਦੇ ਪਾਪਾ ਦੇ ਦੋਸਤ ਸੀ ਗੁਰਤੇਜ ਸਿੰਘ। ਉਹਨਾਂ ਦੀ ਸਿਫਾਰਿਸ਼ 'ਤੇ ਉਸਨੂੰ ਕਿਸੇ ਪ੍ਰਾਈਵੇਟ ਨਰਸਿੰਗ ਹੋਮ ਵਿੱਚ ਫਿਜ਼ੀਓਥੈਰੇਪਿਸਟ ਦਾ ਕੰਮ ਮਿਲ ਗਿਆ। ਉਦੋਂ ਉਸਦੀ ਉਮਰ ਮੁਸ਼ਕਲ ਨਾਲ ਵੀਹ ਸਾਲ ਹੋਵੇਗੀ। ਉਦੋਂ ਤੋਂ ਹੀ ਜੱਦੋ-ਜਹਿਦ ਸ਼ੁਰੂ ਹੋਈ ਤੇ ਅੱਜ ਤੱਕ ਚੱਲ ਰਹੀ ਹੈ। ਭੈਣਾਂ ਨੂੰ ਪੜ੍ਹਾ ਕੇ ਕੁਝ ਬਣਾ ਕੇ ਇੱਕ ਇੱਕ ਨੂੰ ਨਿਪਟਾਉਂਦੀ ਗਈ। ਮਾਂ ਮੰਜੇ 'ਤੇ ਪਈ ਬਾਰ-ਬਾਰ ਉਸ ਦੀਆਂ ਬਲਾਵਾਂ ਲੈ ਰਹੀ ਸੀ। ਭਰਾ ਅਵਾਰਾ ਨਿਕਲ ਗਿਆ, ਬੁਰੀ ਸੰਗਤ ਵਿੱਚ ਰਹਿਣ ਲੱਗਿਆ। ਘਰ ਚਲਾਉਣ ਵਿੱਚ ਉਹ ਤਾਂ ਕੋਈ ਮਦਦ ਨਾ ਕਰਦਾ, ਉਲਟਾ ਉਹੀ ਨੇਹਾ ਤੋਂ ਮੰਗ-ਮੰਗ ਕੇ ਪੈਸੇ ਲੈ ਜਾਂਦਾ। ਨੇਹਾ ਜਦੋਂ ਆਪਣੀ ਜ਼ਿੰਮੇਵਾਰੀਆਂ ਤੋਂ ਮੁਕਤ ਹੋਈ ਤਾਂ ਦੇਖਿਆ ਕਿ ਵਾਲਾਂ ਵਿੱਚ ਸਫੇਦੀ ਝਲਕਣ ਲੱਗੀ ਸੀ। ਆਪਣੇ ਵੱਲ ਤਾਂ ਉਸਨੇ ਕਦੇ ਧਿਆਨ ਹੀ ਨਹੀਂ ਸੀ ਦਿੱਤਾ। ਵਿੱਚ ਦੀ ਜਦੋਂ ਕਦੇ ਕੋਈ ਰਿਸ਼ਤੇਦਾਰ ਉਸਦੇ ਲਈ ਰਿਸ਼ਤਾ ਲੈ ਕੇ ਆਇਆ ਤਾਂ ਮਾਂ ਕਿਸੇ ਨਾ ਕਿਸੇ ਬਹਾਨੇ ਟਾਲ ਦਿੰਦੀ। ਉਹ ਵੀ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰ ਆਪਣੇ ਸਾਰੇ ਜਜ਼ਬਾਤਾਂ ਨੂੰ ਮਾਰ ਲੈਂਦੀ। ਭਰਾ ਦਾ ਵੀ ਵਿਆਹ ਹੋ ਗਿਆ। ਸ਼ੁਰੂ-ਸ਼ੁਰੂ ਵਿੱਚ ਤਾਂ ਭਾਬੀ ਦਾ ਵਿਵਹਾਰ ਸਹੀ ਰਿਹਾ, ਪਰ ਬਾਅਦ ਵਿੱਚ ਉਹੀ ਭਾਬੀ ਆਪਣੇ ਰੰਗ ਦਿਖਾਉਣ ਲੱਗ ਪਈ। ਘਰ ਵਿੱਚ ਨੇਹਾ ਸਿਰਫ ਪੈਸੇ ਕਮਾਉਣ ਵਾਲੀ ਮਸ਼ੀਨ ਦੀ ਤਰ੍ਹਾਂ ਹੀ ਰਹਿ ਗਈ ਸੀ। ਹੁਣ ਤਾਂ ਮਾਂ ਵੀ ਕੁਝ ਬਦਲੀ-ਬਦਲੀ ਹੋਈ ਨਜ਼ਰ ਆਈ। ਬਹੂ ਦੀ ਹਾਂ ਵਿੱਚ ਹਾਂ ਮਿਲਾਉਂਦੇ ਹੋਏ ਉਹ ਵੀ ਨੇਹਾ ਨੂੰ ਹੀ ਗੱਲ-ਗੱਲ 'ਤੇ ਦੋਸ਼ੀ ਠਹਿਰਾਉਣ ਲੱਗਦੀ।
ਭਾਬੀ ਆਪਣੀ ਹੀ ਦੁਨੀਆ ਵਿੱਚ ਮਸਤ ਰਹਿੰਦੀ। ਆਏ ਦਿਨ ਕੁਝ ਨਾ ਕੁਝ ਫਰਮਾਇਸ਼ ਕਰਦੀ। ਕਦੇ ਕਹਿੰਦੀ, ਦੀਦੀ ਅੱਜ ਸੋਨੂ ਦੀ ਫੀਸ ਭਰਨੀ ਹੈ, ਤੇ ਕਦੇ ਅੱਜ ਕੱਪੜਿਆਂ ਦੇ ਲਈ ਪੈਸੇ ਚਾਹੀਦੇ ਨੇ, ਜਾਂ ਪਿੰਕੀ ਕਹਿ ਰਹੀ ਸੀ ਕਿ ਭੂਆ ਨੂੰ ਕਹੋ ਮੈਨੂੰ ਸਾਈਕਲ ਚਾਹੀਦਾ। ਨੇਹਾ ਵੀ ਭਰਾ ਦੇ ਬੱਚਿਆਂ ਤੇ ਸਾਰਾ ਪਿਆਰ ਉਡੇਲ ਦਿੰਦੀ। ਆਪਣੀ ਸਾਰੀ ਕਮਾਈ ਭਤੀਜੇ ਭਤੀਜੀਆਂ ਤੇ ਘਰ ਤੇ ਲੁਟਾਉਂਦੀ ਰਹਿੰਦੀ। ਭੈਣਾਂ ਦੇ ਖਰਚੇ ਵੀ ਵੱਧਦੇ ਜਾ ਰਹੇ ਸੀ। ਅੱਜ ਮਨਦੀਪ ਦੇ ਘਰ ਸੰਧਾਰਾ ਜਾਵੇਗਾ। ਰੌਸ਼ਨੀ ਦੇ ਮੁੰਡੇ ਦਾ ਫੰਕਸ਼ਨ ਹੈ, ਉਸਦੇ ਲਈ ਵੀ ਸਮਾਨ ਜਾਵੇਗਾ। ਰੀਮਾ ਦੀ ਮੈਰਿਜ ਐਨਵਰਸਰੀ ਹੈ, ਉਸਦੇ ਲਈ ਕੋਈ ਚੰਗਾ ਜਿਹਾ ਤੋਹਫ਼ਾ ਚਾਹੀਦਾ। ਉਸਦੇ ਲਈ ਸੂਟ ਸਾੜੀਆਂ, ਸੱਸ ਸਹੁਰੇ ਦੇ ਕੱਪੜੇ, ਬੱਚਿਆਂ ਦੇ ਕੱਪੜੇ, ਫਲ ਮਿਠਾਈਆਂ ਜਾਣਗੀਆਂ, ਉਸਦਾ ਖਰਚਾ। ਆਏ ਦਿਨ ਮਾਂ ਦੀਆਂ ਫਰਮਾਇਸ਼ਾਂ, ਕੁਝ ਨਾ ਕੁਝ ਲੱਗਿਆ ਹੀ ਰਹਿੰਦਾ। ਉਸਨੇ ਕਦੀ ਨਹੀਂ ਸੋਚਿਆ ਸੀ ਕਿ ਉਸਨੂੰ ਲਾਡ ਲਡਾਉਣ ਵਾਲੀ ਇਹੀ ਮਾਂ, ਉਸਦੀ ਆਪਣੀ ਸਕੀ ਮਾਂ, ਐਨੀ ਬਦਲ ਜਾਵੇਗੀ। ਉਸਦੇ ਵਿਆਹ ਦਾ ਤਾਂ ਕਦੇ ਕੋਈ ਖਿਆਲ ਤੱਕ ਨਹੀਂ ਆਇਆ। ਉੱਪਰ ਤੋਂ ਜੇ ਉਹ ਕੁਝ ਕਹਿ ਦਵੇ ਤਾਂ ਘਰ ਵਿੱਚ ਹੰਗਾਮਾ। ਮਾਂ ਦਾ ਰੋਣਾ ਧੋਣਾ ਸ਼ੁਰੂ ਕਿ ਅੱਜ ਤੇਰੇ ਪਾਪਾ ਜਿਉਂਦੇ ਹੁੰਦੇ ਤਾਂ ਅੱਜ ਮੇਰੀ ਇਹ ਹਾਲਤ ਨਾ ਹੁੰਦੀ। ਮੈਂ ਤਾਂ ਅਪਾਹਿਜ ਹੋ ਗਈ ਹਾਂ, ਤੇਰੇ ਟੁਕੜਿਆਂ ਤੇ ਪਲ ਰਹੀ ਹਾਂ। ਮੌਤ ਵੀ ਮੇਰੇ ਘਰ ਦਾ ਰਸਤਾ ਭੁੱਲ ਗਈ ਹੈ। ਮਾਂ ਦਾ ਬੁੜਬੁੜਾਉਣਾ ਇੱਕ ਵਾਰ ਸ਼ੁਰੂ ਹੋ ਜਾਂਦਾ ਤਾਂ ਫਿਰ ਰੁਕਣ ਦਾ ਨਾਮ ਨਾ ਲੈਂਦਾ। ਉਹ ਸਵੇਰੇ ਇੱਕ ਕੱਪ ਚਾਹ ਪੀ ਕੇ ਛੇਤੀ ਨਿਕਲ ਜਾਂਦੀ ਤੇ ਸ਼ਾਮ ਨੂੰ ਦਿਨ ਢਲੇ ਥੱਕੀ ਹਾਰੀ ਵਾਪਸ ਆਉਂਦੀ। ਭਾਬੀ ਤੋਂ ਇਹ ਵੀ ਕਦੇ ਨਾ ਹੁੰਦਾ ਕਿ ਜਿੱਥੇ ਸੋਨੂ ਪਿੰਕੀ ਦਾ ਟਿਫਨ ਪੈਕ ਕਰ ਰਹੀ ਹੈ, ਉੱਥੇ ਉਸਦੇ ਲਈ ਵੀ ਦੋ ਪਰੌਂਠੇ ਬਣਾ ਦਵੇ। ਹਰ ਮਹੀਨੇ ਘਰ ਦੇ ਖਰਚ ਲਈ ਸਾਰੀ ਕਮਾਈ ਹੱਥ ਵਿੱਚ ਰੱਖ ਦਵੋ। ਉਸ 'ਤੇ ਵੀ ਇਹ ਜਿੱਲਤ ਭਰੀ ਜ਼ਿੰਦਗੀ। ਕੀ ਐਵੇਂ ਹੀ ਘੁੱਟ-ਘੁੱਟ ਕੇ ਜਿਉਂਦੀ ਰਹੂੰਗੀ? ਕੀ ਐਵੇਂ ਹੀ ਚੱਲਦੀ ਰਹੇਗੀ ਮੇਰੀ ਜ਼ਿੰਦਗੀ? ਆਖਿਰ ਕਦੋਂ ਤੱਕ? ਸੋਚਦੇ-ਸੋਚਦੇ ਉਸਦੀ ਅੱਖ ਲੱਗ ਗਈ। ਅਗਲੇ ਦਿਨ ਜਦ ਉੱਠੀ ਤਾਂ ਸਿਰ ਬਹੁਤ ਭਾਰੀ ਸੀ। ਮਨ ਹੀ ਨਹੀਂ ਸੀ ਕਰ ਰਿਹਾ ਤਿਆਰ ਹੋਣ ਦਾ, ਪਰ ਘਰ ਵਿੱਚ ਰਹਿ ਕੇ ਵੀ ਕੀ ਕਰਦੀ। ਦੂਜੇ ਪਾਸੇ ਮਿਸਿਜ਼ ਗੁਪਤਾ ਦੇ ਘਰ ਜਾਣਾ ਬਹੁਤ ਜ਼ਰੂਰੀ ਸੀ, ਉਹਨਾਂ ਦੀ ਕਸਰਤ ਤੇ ਮਸਾਜ ਕਰਨ ਦੇ ਲਈ। ਬਹੁਤ ਪੁਰਾਣੀ ਮਰੀਜ਼ ਸੀ ਉਹ ਉਸਦੀ। ਫੀਸ ਵੀ ਚੰਗੀ ਮਿਲ ਜਾਂਦੀ ਸੀ। ਬੇਮਨ ਨਾਲ ਤਿਆਰ ਹੋਈ, ਇੱਕ ਕੱਪ ਚਾਹ ਪੀ ਕੇ ਨਿਕਲ ਪਈ। ਉਸਦੇ ਕੰਮ ਤੇ ਜਾਣ ਵਾਲੇ ਰਸਤੇ ਵਿੱਚ ਇੱਕ ਅਨਾਥ ਆਸ਼ਰਮ ਆਉਂਦਾ ਸੀ। ਉਹ ਜਦ ਵੀ ਆਟੋ ਵਿੱਚੋਂ ਉੱਤਰ ਕੇ ਆਪਣੇ ਕਿਸੇ ਮਰੀਜ਼ ਦੇ ਘਰ ਪਹੁੰਚਦੀ, ਉਸ ਅਨਾਥ ਆਸ਼ਰਮ ਵੱਲ ਉਸਦੀ ਨਜ਼ਰ ਆਪਣੇ ਆਪ ਚਲੀ ਜਾਂਦੀ। ਥੋੜ੍ਹੇ ਦਿਨਾਂ ਤੋਂ ਚਾਰ ਪੰਜ ਸਾਲ ਦਾ ਇੱਕ ਪਿਆਰਾ ਜਿਹਾ ਬੱਚਾ ਆਸ਼ਰਮ ਦੇ ਗੇਟ 'ਤੇ ਆਪਣੇ ਛੋਟੇ-ਛੋਟੇ ਹੱਥਾਂ ਨਾਲ ਗੇਟ ਨੂੰ ਫੜੀ ਖੜ੍ਹਾ ਹੁੰਦਾ, ਉਸ ਨੂੰ ਜਾਂਦੇ ਹੋਏ ਟੁਕਰ-ਟੁਕਰ ਦੇਖਦਾ ਰਹਿੰਦਾ।
ਉਹ ਵੀ ਆਪਣੀ ਪਿਆਰੀ ਜਿਹੀ ਮੁਸਕਾਨ ਨਾਲ ਉਸ 'ਤੇ ਨਜ਼ਰ ਮਾਰੇ ਬਿਨਾਂ ਨਾ ਰਹਿ ਪਾਉਂਦੀ। ਕਾਫੀ ਦਿਨਾਂ ਤੱਕ ਇਹੀ ਚੱਲਦਾ ਰਿਹਾ। ਇੱਕ ਦਿਨ ਉਹ ਕੁਝ ਟੌਫੀਆਂ ਲੈ ਕੇ ਉਸ ਬੱਚੇ ਦੇ ਕੋਲ ਪਹੁੰਚੀ। ਬੈਗ 'ਚੋਂ ਟੌਫੀਆਂ ਕੱਢ ਕੇ ਉਸ ਨੂੰ ਦੇਣ ਹੀ ਵਾਲੀ ਸੀ ਕਿ ਉਹ ਘਬਰਾ ਕੇ ਪਿੱਛੇ ਮੁੜਿਆ ਤੇ ਲੰਗੜਾਉਂਦਾ ਹੋਇਆ ਅੰਦਰ ਚਲਿਆ ਗਿਆ। ਨੇਹਾ ਉਸ ਦੀ ਚਾਲ ਨੂੰ ਦੇਖ ਕੇ ਉਸ ਦੀ ਪਰੇਸ਼ਾਨੀ ਸਮਝ ਗਈ ਤੇ ਕਾਫੀ ਦੇਰ ਉੱਥੇ ਹੀ ਖੜ੍ਹੀ ਰਹੀ। ਉਸ ਦਾ ਮਨ ਉਸ ਬੱਚੇ ਨੂੰ ਦੇਖ ਕੇ ਬਹੁਤ ਦੁਖੀ ਹੋਇਆ ਤੇ ਅਣਮਨੀ ਜਿਹੀ ਉੱਥੋਂ ਚਲੀ ਗਈ। ਉਸ ਦਿਨ ਆਪਣੇ ਸਾਰੇ ਕੰਮ ਤਾਂ ਉਸਨੇ ਨਿਪਟਾਏ, ਪਰ ਮਨ ਦੇ ਕਿਸੇ ਕੋਨੇ ਵਿੱਚ ਉਹੀ ਬੱਚਾ, ਉਸਦਾ ਲੰਗੜਾਪਨ, ਮਾਯੂਸ ਜਿਹਾ ਚਿਹਰਾ ਅੱਖਾਂ ਦੇ ਸਾਹਮਣੇ ਤੈਰਦਾ ਰਿਹਾ। ਅਗਲੇ ਦਿਨ ਜਦ ਫਿਰ ਉੱਥੋਂ ਗੁਜ਼ਰੀ, ਉਹੀ ਬੱਚਾ ਉਸੇ ਪੋਜੀਸ਼ਨ ਵਿੱਚ ਖੜ੍ਹਾ ਦਿਖਾਈ ਪਿਆ। ਉਹ ਹੌਲੀ ਜਿਹੇ ਉਸਦੇ ਕੋਲ ਗਈ। ਉਦੋਂ ਉਹ ਉਸਨੂੰ ਵੇਖ ਕੇ ਪਿੱਛੇ ਨਹੀਂ ਮੁੜਿਆ। ਇਸ 'ਤੇ ਨੇਹਾ ਨੇ ਉਸਨੂੰ ਬੈਗ ਵਿੱਚੋਂ ਕੱਢ ਕੇ ਟੌਫੀਆਂ ਦੇਣ ਲਈ ਹੱਥ ਅੱਗੇ ਵਧਾਇਆ, ਪਰ ਬੱਚੇ ਨੇ ਆਪਣਾ ਹੱਥ ਨਹੀਂ ਵਧਾਇਆ। ਨੇਹਾ ਨੇ ਕਿਹਾ, ਲੈ ਲਓ ਬੇਟਾ। ਇਸ 'ਤੇ ਉਹ ਤੁਤਲਾਉਂਦਾ ਹੋਇਆ ਬੋਲਿਆ, ਆਂਟੀ ਝਿੜਕਣਗੇ। ਨੇਹਾ ਨੂੰ ਬੱਚੇ ਦੀ ਸਮਝਦਾਰੀ ਦਾ ਅਹਿਸਾਸ ਹੋਇਆ। ਉਸਨੇ ਕਿਹਾ, ਠੀਕ ਹੈ, ਇੱਕ ਗੱਲ ਦੱਸ, ਤੇਰੀ ਆਂਟੀ ਕਹਿ ਦੇਣਗੇ ਤਾਂ ਲੈ ਲਵੇਂਗਾ ਨਾ? ਇਸ 'ਤੇ ਉਸਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਨੇਹਾ ਨੇ ਨਾਮ ਪੁੱਛਿਆ। ਬੰਟੀ, ਉਸਨੇ ਜਵਾਬ ਦਿੱਤਾ। ਨੇਹਾ ਨੇ ਫਿਰ ਪੁੱਛਿਆ, ਮੇਰੇ ਨਾਲ ਦੋਸਤੀ ਕਰੇਂਗਾ? ਇਸ 'ਤੇ ਉਸਨੇ ਫਿਰ ਹਾਂ ਵਿੱਚ ਸਿਰ ਹਿਲਾ ਦਿੱਤਾ। ਹੁਣ ਤਾਂ ਨੇਹਾ ਦਾ ਇਹ ਰੋਜ਼ ਦਾ ਕੰਮ ਹੋ ਗਿਆ ਸੀ। ਉਹ ਦੋਨੋਂ ਇੱਕ ਦੂਜੇ ਦੀ ਉਡੀਕ ਕਰਦੇ। ਨੇਹਾ ਦੇ ਮਨ ਵਿੱਚ ਮਮਤਾ ਹਿਲੋਰੇ ਲੈਣ ਲੱਗੀ। ਉਸ ਦਾ ਵਿਆਹ ਵੀ ਹੋ ਗਿਆ ਹੁੰਦਾ ਤਾਂ ਉਸਦੇ ਵੀ ਪਿਆਰੇ ਪਿਆਰੇ ਬੱਚੇ ਹੁੰਦੇ। ਉਸ ਨੂੰ ਉਹ ਬੱਚਾ ਇੰਨਾ ਪਿਆਰਾ ਲੱਗਦਾ ਕਿ ਉਸਨੇ ਫੈਸਲਾ ਲੈ ਲਿਆ ਕਿ ਉਹ ਉਸ ਬੱਚੇ ਨੂੰ ਗੋਦ ਲਵੇਗੀ। ਉਸ ਦਿਨ ਉਹ ਆਪਣੇ ਇੱਕ ਮਰੀਜ਼, ਜੋ ਕਿ ਵਕੀਲ ਸਨ, ਨਾਲ ਮਿਲੀ ਤੇ ਗੋਦ ਲੈਣ ਦੇ ਸਾਰੇ ਨਿਯਮ ਪਤਾ ਕੀਤੇ। ਉਸ ਦਿਨ ਘਰ ਵਾਪਸ ਆ ਕੇ ਵੀ ਸਾਰਾ ਦਿਨ ਵਿਚਾਰਾਂ ਵਿੱਚ ਹੀ ਉਲਝੀ ਰਹੀ। ਇਸ ਘਰ ਵਿੱਚ ਰਹਿ ਕੇ ਤਾਂ ਉਸ ਬੱਚੇ ਨੂੰ ਪਾਲਣਾ ਨਾਮੁਮਕਿਨ ਸੀ। ਫਿਰ ਉਹ ਕੀ ਕਰੇ? ਇਸੇ ਕਸ਼ਮਕਸ਼ ਵਿੱਚ ਉਹ ਘਿਰੀ ਰਹੀ। ਫਿਰ ਵੀ ਕੁਝ ਫੈਸਲੇ ਉਸਨੇ ਕਰ ਹੀ ਲਏ ਸੀ। ਉਸਨੇ ਘਰ ਵਾਲਿਆਂ ਤੋਂ ਚੋਰੀ ਬੈਂਕ ਅਕਾਊਂਟ ਖੋਲ੍ਹ ਰੱਖਿਆ ਸੀ, ਜਿਸ ਵਿੱਚ ਉਹ ਹਰ ਮਹੀਨੇ ਪੈਸੇ ਜਮ੍ਹਾਂ ਕਰਵਾਉਂਦੀ ਆ ਰਹੀ ਸੀ। ਹੁਣ ਤੱਕ ਤਾਂ ਕਾਫੀ ਪੈਸੇ ਇਕੱਠੇ ਹੋ ਗਏ ਸੀ। ਉਸਨੇ ਫੈਸਲਾ ਲਿਆ ਕਿ ਉਹ ਆਪਣਾ ਇੱਕ ਵੱਖਰਾ ਘਰ ਲਵੇਗੀ, ਚਾਹੇ ਛੋਟਾ ਜਿਹਾ ਹੀ ਕਿਉਂ ਨਾ ਹੋਵੇ। ਇਸ ਫੈਸਲੇ ਨਾਲ ਮੰਨੋ ਉਸਨੂੰ ਜੀਵਨ ਜਿਊਣ ਦੀ ਇੱਕ ਨਵੀਂ ਦਿਸ਼ਾ ਮਿਲੀ। ਉਸੇ ਰਾਤ ਉਹ ਬੰਟੀ ਨੂੰ ਲੈ ਕੇ ਆਪਣੇ ਨਵੇਂ ਜੀਵਨ ਦੇ ਬਾਰੇ ਵਿੱਚ ਸੋਚਦੀ ਰਹੀ ਤੇ ਫੈਸਲਾ ਲਿਆ ਕਿ ਕੱਲ੍ਹ ਸਭ ਤੋਂ ਪਹਿਲਾ ਕੰਮ ਉਹ ਅਨਾਥ ਆਸ਼ਰਮ ਦੀ ਸੰਚਾਲਿਕਾ ਨੂੰ ਮਿਲਣ ਦਾ ਕਰੇਗੀ।
ਅਗਲੇ ਦਿਨ ਜਦੋਂ ਉੱਠੀ ਤਾਂ ਬਹੁਤ ਖੁਸ਼ ਸੀ। ਉਸ ਨੂੰ ਐਵੇਂ ਲੱਗ ਰਿਹਾ ਸੀ ਮੰਨੋ ਸੂਰਜ ਦੀਆਂ ਕਿਰਨਾਂ ਵੀ ਉਸ ਦੀ ਖੁਸ਼ੀ ਵਿੱਚ ਉਸ ਦਾ ਸਾਥ ਦੇ ਕੇ ਜ਼ਿਆਦਾ ਚਮਕ ਰਹੀਆਂ ਨੇ। ਤਿਆਰ ਹੋ ਕੇ ਅਨਾਥ ਆਸ਼ਰਮ ਜਾ ਪਹੁੰਚੀ। ਬੰਟੀ ਹਮੇਸ਼ਾ ਦੀ ਤਰ੍ਹਾਂ ਆਸ਼ਰਮ ਦੇ ਗੇਟ ਦੇ ਕੋਲ ਖੜ੍ਹਾ ਸੀ। ਉਸ ਨੂੰ ਲੈ ਕੇ ਉਸ ਆਸ਼ਰਮ ਦੇ ਅੰਦਰ ਮੈਡਮ ਦੇ ਕੋਲ ਜਾ ਪਹੁੰਚੀ। ਬੰਟੀ ਨੂੰ ਗੋਦ ਲੈਣ ਦੀ ਆਪਣੀ ਇੱਛਾ ਉਸ ਦੇ ਸਾਹਮਣੇ ਜ਼ਾਹਿਰ ਕਰ ਦਿੱਤੀ। ਉਸ ਦੀ ਆਰਥਿਕ ਸਥਿਤੀ, ਕੰਮਕਾਜ ਆਦਿ ਬਾਰੇ ਵਿੱਚ ਡਿਟੇਲ ਵਿੱਚ ਜਾਣਕਾਰੀ ਪੁੱਛੀ ਗਈ। ਸੰਤੁਸ਼ਟ ਹੋ ਕੇ ਉਸ ਨੂੰ ਕੁਝ ਫਾਰਮੈਲਟੀਆਂ ਪੂਰੀਆਂ ਕਰਨ ਲਈ ਅਗਲੇ ਦਿਨ ਬੁਲਾਇਆ ਗਿਆ। ਉਸ ਦਿਨ ਉਸਨੇ ਆਪਣੀ ਪਹਿਚਾਣ ਦੇ ਬਿਲਡਰ ਨਾਲ ਮਿਲ ਕੇ ਇੱਕ ਫਲੈਟ ਖਰੀਦਣ ਦੀ ਗੱਲ ਵੀ ਕੀਤੀ ਤੇ ਕੁਝ ਰਕਮ ਪੇਸ਼ਗੀ ਦੇ ਤੌਰ 'ਤੇ ਜਮ੍ਹਾਂ ਕਰਵਾਉਣ ਦੀ ਗੱਲ ਹੋ ਗਈ। ਫਲੈਟ ਵੀ ਉਹ ਦੇਖ ਆਈ। ਫਲੈਟ ਦਾ ਕਬਜ਼ਾ ਵੀ ਉਸਨੂੰ ਛੇਤੀ ਹੀ ਮਿਲ ਜਾਣਾ ਤੈਅ ਹੋ ਗਿਆ। ਹੁਣ ਸਮੱਸਿਆ ਇਹ ਸੀ ਕਿ ਸਾਰਾ ਦਿਨ ਬੰਟੀ ਕਿਸ ਕੋਲ ਰਹੇਗਾ, ਕਿਹੜੇ ਸਕੂਲ ਵਿੱਚ ਉਸਦਾ ਦਾਖਲਾ ਕਰਵਾਉਣਾ ਸਹੀ ਰਹੇਗਾ। ਇਸ ਦਾ ਵੀ ਪ੍ਰਬੰਧ ਉਸਨੇ ਕਰ ਲਿਆ। ਪੂਰੇ ਦਿਨ ਦੀ ਨੌਕਰਾਣੀ ਦਾ ਇੰਤਜ਼ਾਮ ਹੋ ਗਿਆ। ਸਕੂਲ ਵੀ ਘਰ ਦੇ ਨੇੜੇ ਹੀ ਸੀ। ਨੇਹਾ ਉੱਥੇ ਵੀ ਦਾਖਲੇ ਦੀ ਗੱਲ ਕਰ ਆਈ, ਫਾਰਮ ਵਗੈਰਾ ਲੈ ਆਈ। ਹੁਣ ਬਸ ਬੰਟੀ ਦੀ ਕਸਟਡੀ ਮਿਲਦੇ ਹੀ ਉਸਨੂੰ ਘਰ ਲਿਆਉਣ ਲਈ ਬਹੁਤ ਕਾਹਲੀ ਸੀ। ਆਪਣੀ ਇੱਕ ਛੋਟੀ ਜਿਹੀ ਦੁਨੀਆ ਸ਼ੁਰੂ ਕਰਨ ਦੇ ਲਈ ਜਿਸ ਵਿੱਚ ਉਹ ਹੋਵੇਗੀ ਤੇ ਉਸਦੀ ਮਮਤਾ ਦੀ ਕਮੀ ਨੂੰ ਪੂਰਾ ਕਰਨ ਦੇ ਲਈ ਬੰਟੀ ਹੋਵੇਗਾ। ਉਸਨੂੰ ਪੁੱਤ ਮਿਲ ਗਿਆ ਤੇ ਬੰਟੀ ਨੂੰ ਮਾਂ। ਉਸ ਰਾਤ ਘਰ ਆ ਕੇ ਉਸਨੇ ਆਪਣੇ ਫੈਸਲੇ ਬਾਰੇ ਘਰ ਵਾਲਿਆਂ ਨੂੰ ਦੱਸਿਆ। ਸਾਰਿਆਂ ਦੇ ਚਿਹਰੇ ਪੀਲੇ ਪੈ ਗਏ। ਭਰਾ ਭਾਬੀ ਨੇ ਬੱਚਿਆਂ ਦੀ ਦੁਹਾਈ ਦਿੱਤੀ ਕਿ ਤੁਹਾਡੇ ਭਤੀਜੇ ਭਤੀਜੀਆਂ ਤੇਰੇ ਆਪਣੇ ਨਹੀਂ ਜੋ ਪਰਾਇਆ ਬੱਚਾ ਗੋਦ ਲੈਣ ਦੀ ਸੋਚ ਰਹੀ ਹੈ, ਉਹ ਵੀ ਜਿਸ ਦੀ ਜਾਤ ਦਾ ਪਤਾ ਨਹੀਂ, ਮਾਂ-ਬਾਪ ਦਾ ਪਤਾ ਨਹੀਂ। ਬਹੁਤ ਰੋਣਾ ਧੋਣਾ ਹੋਇਆ। ਉਸ ਨੂੰ ਹਰ ਤਰ੍ਹਾਂ ਨਾਲ ਸਮਝਾਇਆ ਗਿਆ, ਰਿਸ਼ਤਿਆਂ ਦੀ ਦੁਹਾਈ ਦਿੱਤੀ ਗਈ, ਉਸ ਨੂੰ ਜ਼ਿੰਮੇਵਾਰੀਆਂ ਦਾ ਅਹਿਸਾਸ ਕਰਵਾਇਆ ਗਿਆ। ਜਦ ਸਾਰੇ ਹਥਕੰਡੇ ਫੇਲ੍ਹ ਹੋ ਗਏ, ਉਦੋਂ ਮਾਂ ਨੇ ਰੋਣਾ ਸ਼ੁਰੂ ਕਰ ਦਿੱਤਾ। ਨੇਹਾ ਉਦੋਂ ਵੀ ਨਹੀਂ ਪਿਘਲੀ। ਉਸਨੇ ਪਹਿਲੀ ਵਾਰ ਆਪਣਾ ਮੂੰਹ ਖੋਲ੍ਹਿਆ, ਕਿਹੜੇ ਰਿਸ਼ਤਿਆਂ ਦੀ ਦੁਹਾਈ ਦੇ ਰਹੇ ਹੋ ਤੁਸੀਂ ਸਾਰੇ? ਮੈਂ ਤਾਂ ਸਿਰਫ ਪੈਸਾ ਕਮਾਉਣ ਵਾਲੀ ਮਸ਼ੀਨ ਆਂ। ਮੇਰੇ ਦਰਦ ਨੂੰ ਕਦੇ ਸਮਝਿਆ ਤੁਸੀਂ? ਮੇਰੀਆਂ ਭਾਵਨਾਵਾਂ ਦੀ ਕਦਰ ਕੀਤੀ ਹੈ ਕਦੇ ਤੁਸੀਂ? ਮੇਰੀ ਵਜ੍ਹਾ ਕਰਕੇ ਮੁਹੱਲੇ ਵਾਲਿਆਂ ਦੀਆਂ ਰੋਜ਼ ਗੱਲਾਂ ਸੁਣਨੀਆਂ ਪੈਂਦੀਆਂ ਨੇ ਤੁਹਾਨੂੰ। ਮੈਂ ਵੀ ਕਦੇ ਵਿਆਹੁਣ ਯੋਗ ਸੀ, ਕੀ ਮੇਰੀ ਚਿੰਤਾ ਹੋਈ ਤੁਹਾਨੂੰ? ਕਹਿਣ ਨੂੰ ਤਾਂ ਇਹ ਮੇਰੀ ਮਾਂ ਹੈ, ਪਰ ਇਹਨਾਂ ਪੰਤਾਲੀ ਸਾਲਾਂ ਵਿੱਚ ਇਹਨਾਂ ਨੇ ਮੇਰੇ ਨਾਲ ਜਿਵੇਂ ਦਾ ਵਿਵਹਾਰ ਕੀਤਾ, ਉਹ ਤਾਂ ਮਤਰੇਈ ਮਾਂ ਵੀ ਨਾ ਕਰਦੀ।
ਫਿਰ ਭਾਬੀ ਦੇ ਲਈ ਤਾਂ ਕੀ ਕਹਾਂ, ਉਹ ਤਾਂ ਹੈ ਹੀ ਪਰਾਏ ਘਰ ਦੀ। ਮੇਰਾ ਇਹ ਭਰਾ, ਜਿਸ ਨੂੰ ਭਰਾ ਕਹਿਣ ਵਿੱਚ ਵੀ ਸ਼ਰਮ ਆਉਂਦੀ ਹੈ, ਕੀ ਜ਼ਿੰਮੇਵਾਰੀ ਨਿਭਾਈ ਇਸਨੇ ਭਰਾ ਹੋਣ ਦੇ ਨਾਤੇ। ਜਦੋਂ ਦਾ ਹੋਸ਼ ਸੰਭਾਲਿਆ, ਤੁਹਾਡੀ ਗ੍ਰਸਤੀ ਨੂੰ ਪਾਰ ਲਗਾਉਂਦੀ ਆ ਰਹੀ ਹਾਂ। ਹੈ ਨਾ ਹੁਣ ਤੁਹਾਡਾ ਇਹ ਲਾਡਲਾ, ਇਹ ਸੰਭਾਲੇਗਾ ਆਪਣੀਆਂ ਜ਼ਿੰਮੇਵਾਰੀਆਂ। ਉਦੋਂ ਸਾਰੇ ਸ਼ੌਂਕ ਪੂਰੇ ਕਰਵਾਇਓ ਆਪਣੀਆਂ ਧੀਆਂ ਦੇ, ਜੋ ਮੇਰੇ ਤੋਂ ਕਰਵਾਉਂਦੇ ਸੀ। ਜਿਨ੍ਹਾਂ ਧੀਆਂ ਦੇ ਲਈ ਮੇਰੇ ਨਾਲ ਲੜਦੇ ਰਹੇ, ਹੁਣ ਉਹ ਆਉਣ ਤੁਹਾਨੂੰ ਸੰਭਾਲਣ ਲਈ। ਤੁਹਾਡੀਆਂ ਧੀਆਂ ਨੇ ਜਿਹੋ ਜਿਹਾ ਵਿਵਹਾਰ ਮੇਰੇ ਨਾਲ ਕੀਤਾ, ਦੁਸ਼ਮਣ ਵੀ ਨਹੀਂ ਕਰਦਾ। ਸਵੇਰ ਤੋਂ ਲੈ ਕੇ ਰਾਤ ਤੱਕ ਆਪਣੇ ਆਪ ਨੂੰ ਕੰਮ ਵਿੱਚ ਡਬੋਈ ਰੱਖਿਆ। ਸਮੇਂ ਤੋਂ ਪਹਿਲਾਂ ਹੀ ਆਪਣੇ ਆਪ ਨੂੰ ਬੁੱਢਾ ਬਣਾ ਦਿੱਤਾ। ਕੀ ਮੇਰੇ ਕੁਝ ਅਰਮਾਨ ਨਹੀਂ ਹੋ ਸਕਦੇ? ਇਸ ਦੇ ਬਾਰੇ ਵਿੱਚ ਸੋਚਿਆ ਕਿਸੇ ਨੇ? ਬਹੁਤ ਜੀ ਲਿਆ ਤੁਹਾਡੇ ਸਾਰਿਆਂ ਵਾਸਤੇ, ਹੁਣ ਜੀਊਂਗੀ ਸਿਰਫ ਆਪਣੇ ਲਈ ਤੇ ਆਪਣੇ ਪੁੱਤ ਵਾਸਤੇ। ਸਾਰਿਆਂ ਨੂੰ ਹੈਰਾਨ ਛੱਡ ਕੇ ਉਹ ਆਪਣੇ ਕਮਰੇ ਵਿੱਚ ਚਲੀ ਗਈ। ਆਪਣਾ ਸਮਾਨ ਸਮੇਟਿਆ ਤੇ ਅਗਲੀ ਸਵੇਰ ਦਾ ਇੰਤਜ਼ਾਰ ਕਰਨ ਲੱਗੀ। ਅਗਲੀ ਸਵੇਰ ਜਦ ਉਹ ਬੈਗ ਲੈ ਕੇ ਆਪਣੇ ਕਮਰੇ ਤੋਂ ਬਾਹਰ ਨਿਕਲੀ ਤਾਂ ਦੇਖਿਆ ਕਮਰੇ ਵਿੱਚ ਪੂਰਾ ਪਰਿਵਾਰ ਜਮ੍ਹਾਂ ਸੀ। ਬੱਚੇ ਸਹਿਮੇ ਹੋਏ ਖੜ੍ਹੇ ਸੀ। ਭਰਾ ਨੇ ਬੋਲਣ ਲਈ ਮੂੰਹ ਖੋਲ੍ਹਿਆ ਹੀ ਸੀ ਕਿ ਉਦੋਂ ਹੀ ਨੇਹਾ ਨੇ ਕਿਹਾ, ਬਸ ਮੈਂ ਹੋਰ ਕੁਝ ਨਹੀਂ ਸੁਣਨਾ। ਮੇਰਾ ਫੈਸਲਾ ਅੰਤਿਮ ਫੈਸਲਾ ਹੈ ਤੇ ਇਸ ਨੂੰ ਮੈਂ ਬਹੁਤ ਸੋਚ ਸਮਝ ਕੇ ਲਿਆ। ਬੱਚਿਆਂ ਦੀ ਪੜ੍ਹਾਈ ਲਈ ਮੈਂ ਬੈਂਕ ਵਿੱਚ ਪੈਸੇ ਜਮ੍ਹਾਂ ਕਰਵਾ ਦਿੱਤੇ ਨੇ। ਇਹ ਲੈ ਪਾਸਬੁੱਕ ਤੇ ਚੈੱਕਬੁੱਕ। ਮੈਂ ਨਹੀਂ ਚਾਹੁੰਦੀ ਕਿ ਆਪਣੇ ਨਾਲ ਇਹ ਨਿਰਦੋਸ਼ ਵੀ ਸਜ਼ਾ ਭੁਗਤਣ। ਇਹ ਕਹਿ ਕੇ ਆਪਣਾ ਸਮਾਨ ਲੈ ਸਾਰਿਆਂ ਨੂੰ ਹੈਰਾਨ ਛੱਡ ਕੇ ਉੱਥੋਂ ਤੀਰ ਵਾਂਗ ਨਿਕਲ ਗਈ। ਥੋੜ੍ਹੇ ਦਿਨਾਂ ਤੱਕ ਉਹ ਹੋਸਟਲ ਵਿੱਚ ਰਹੀ। ਇਸ ਦੌਰਾਨ ਉਸਨੂੰ ਫਲੈਟ 'ਤੇ ਕਬਜ਼ਾ ਵੀ ਮਿਲ ਗਿਆ। ਘਰ ਦਾ ਜ਼ਰੂਰੀ ਸਮਾਨ ਖਰੀਦ ਕੇ ਘਰ ਨੂੰ ਸਜਾਇਆ। ਆਸ਼ਰਮ ਜਾ ਕੇ ਸਾਰੀਆਂ ਫਾਰਮੈਲਟੀਆਂ ਪੂਰੀਆਂ ਕੀਤੀਆਂ ਤੇ ਬੰਟੀ ਦੀ ਉਂਗਲ ਫੜ ਕੇ ਆਪਣੇ ਨਵੇਂ ਘਰ ਵਿੱਚ ਆ ਗਈ। ਬੰਟੀ ਘਰ ਆ ਕੇ ਬਹੁਤ ਖੁਸ਼ ਸੀ। ਕਹਿਣ ਲੱਗਾ, ਆਂਟੀ, ਇਹ ਘਰ ਬਹੁਤ ਸੋਹਣਾ ਹੈ। ਇਸ 'ਤੇ ਨੇਹਾ ਨੇ ਬੰਟੀ ਨੂੰ ਕਿਹਾ, ਅੱਜ ਤੋਂ ਮੈਂ ਤੇਰੀ ਆਂਟੀ ਨਹੀਂ, ਮਾਂ ਹਾਂ। ਮਾਂ ਬੋਲ ਪੁੱਤ। ਬੰਟੀ ਨੇ ਪਿਆਰ ਨਾਲ ਜਦੋਂ ਨੇਹਾ ਨੂੰ ਮਾਂ ਕਿਹਾ ਤਾਂ ਨੇਹਾ ਨੇ ਉਸਨੂੰ ਸੀਨੇ ਨਾਲ ਲਗਾ ਲਿਆ। ਉਸ ਦੀਆਂ ਅੱਖਾਂ ਨਮ ਸੀ। ਨੇਹਾ ਨੇ ਫੈਸਲਾ ਕੀਤਾ ਕਿ ਉਹ ਘਰ ਵਿੱਚ ਹੀ ਜ਼ਿਆਦਾ ਤੋਂ ਜ਼ਿਆਦਾ ਮਰੀਜ਼ ਦੇਖਿਆ ਕਰੇਗੀ ਤਾਂ ਕਿ ਬੰਟੀ ਦੇ ਪੈਰਾਂ ਨੂੰ ਵੀ ਠੀਕ ਕਰ ਸਕੇ। ਚੰਗੇ ਡਾਕਟਰ ਨੂੰ ਦਿਖਾ ਕੇ ਉਸਨੇ ਬੰਟੀ ਦੀ ਤਕਲੀਫ ਦੇ ਬਾਰੇ ਵਿੱਚ ਪਤਾ ਕੀਤਾ। ਸਹੀ ਐਕਸਰਸਾਈਜ਼, ਮਾਲਿਸ਼ ਆਦਿ ਕਰਨਾ ਸ਼ੁਰੂ ਕੀਤਾ। ਹੁਣ ਬੰਟੀ ਕਾਫੀ ਹੱਦ ਤੱਕ ਠੀਕ ਤਰ੍ਹਾਂ ਨਾਲ ਤੁਰ ਸਕਦਾ ਸੀ। ਨੇਹਾ ਖੁਸ਼ ਸੀ ਆਪਣੇ ਛੋਟੇ ਜਿਹੇ ਸੰਸਾਰ ਵਿੱਚ ਆਪਣੇ ਪਿਆਰੇ ਜਿਹੇ ਪੁੱਤ ਦੇ ਨਾਲ।
ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਚੰਗੀ ਲੱਗੀ, ਦੋਸਤਾਂ ਰਿਸ਼ਤੇਦਾਰਾਂ ਨਾਲ ਸ਼ੇਅਰ ਜ਼ਰੂਰ ਕਰਿਓ, ਲਾਈਕ ਵੀ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਇਹੋ ਜਿਹੀਆਂ ਵਧੀਆ ਵਧੀਆ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।